ਉਹੀ ਬੰਦਾ ਜ਼ਿੰਦਗੀ ਵਿੱਚ ਖਾਸ ਹੁੰਦਾ ਹੈ, ਆਪਣੇ ਆਪ ਤੇ ਜਿਸ ਨੂੰ ਪੂਰਾ ਵਿਸ਼ਵਾਸ ਹੁੰਦਾ ਹੈ। ਬਦਲਦੇ ਰੀਤੀ ਰਿਵਾਜ਼ਾਂ ਨੂੰ ਮੰਨਣਾ ਹੀ ਪੈਂਦਾ ਹੈ। ਬਦਲਦੇ ਰੀਤੀ ਰਿਵਾਜ਼ਾਂ ਨੂੰ ਮੰਨਣਾ ਹੀ ਪੈਂਦਾ ਹੈ। ਕੁਦਰਤ ਜਦੋਂ ਤੋਂ ਸਾਜੀ, ਇਹਦਾ ਵਿਕਾਸ ਹੁੰਦਾ ਹੈ। ਹਨੇਰਿਆਂ ਤੋਂ ਪਾਰ ਜਿਸ ਨੂੰ ਕਦੇ ਚਾਨਣ ਨਹੀਂ ਦਿਸਦਾ, ਹਨੇਰਿਆਂ ਤੋਂ ਪਾਰ ਜਿਸ ਨੂੰ ਕਦੇ ਚਾਨਣ ਨਹੀਂ ਦਿਸਦਾ, ਉਹੀ ਹਾਰਦਾ ਬੰਦਾ ਜਿਹੜਾ ਨਿਰਾਸ਼ ਹੁੰਦਾ ਹੈ। ਵਤਨ ਤੋਂ ਦੂਰ ਜਾ ਕੇ ਹੀ ਬੰਦਾ ਗਮਗੀਨ ਨਹੀਂ ਹੁੰਦਾ। ਵਤਨ ਤੋਂ ਦੂਰ ਜਾ ਕੇ ਹੀ ਬੰਦਾ ਗਮਗੀਨ ਨਹੀਂ ਹੁੰਦਾ। ਮਹਿਰਮ ਦਾ ਰੁੱਸ ਜਾਣਾ ਵੀ ਤਾਂ ਇੱਕ ਪ੍ਰਵਾਸ ਹੁੰਦਾ ਹੈ। ਇੱਕ ਇਹੀ ਭੁੱਖ ਬੰਦੇ ਦੀ ਜੋ ਸਾਰੀ ਉਮਰ ਨਹੀਂ ਮਿਟਦੀ, ਇੱਕ ਇਹੀ ਭੁੱਖ ਬੰਦੇ ਦੀ ਜੋ ਸਾਰੀ ਉਮਰ ਨਹੀਂ ਮਿਟਦੀ, ਉਹੀ ਜਰਿਆ ਨਹੀਂ ਜਾਂਦਾ ਜੋ ਦੂਜੇ ਪਾਸ ਹੁੰਦਾ ਹੈ। ਰਿਸ਼ਤੇ ਰੁਤਬਿਆਂ ਕਰਕੇ ਸਾਰੀ ਉਮਰ ਜੋ ਉੱਡਦਾ ਹੈ, ਰਿਸ਼ਤੇ ਰੁਤਬਿਆਂ ਕਰਕੇ ਸਾਰੀ ਉਮਰ ਜੋ ਉੱਡਦਾ ਹੈ, ਜਾਣ ਵੇਲੇ ਮੋਢਿਆਂ ਤੇ ਚੱਕੀ ਇੱਕ ਲਾਸ਼ ਹੁੰਦਾ ਹੈ। ਧਰਮ ਦਾ ਨਾਮ ਲੈ ਕੇ ਹੀ ਮੰਜ਼ਲਾਂ ਸਰ ਨਹੀਂ ਹੁੰਦੀਆਂ, ਧਰਮ ਦਾ ਨਾਮ ਲੈ ਕੇ ਹੀ ਮੰਜ਼ਲਾਂ ਸਰ ਨਹੀਂ ਹੁੰਦੀਆਂ। ਸਾਰਾ ਦਿਨ ਕੀਤਾ ਕੰਮ ਵੀ ਸੱਚੀ ਅਰਦਾਸ ਹੁੰਦਾ ਹੈ। ਸਮੇਂ ਦੇ ਨਾਲ ਨਾ ਤੁਰਿਆਂ, ਸਮੇਂ ਨੇ ਮਾਫ਼ ਨਹੀਂ ਕਰਨਾ। ਸਮੇਂ ਦੇ ਨਾਲ ਨਾ ਤੁਰਿਆਂ, ਸਮੇਂ ਨੇ ਮਾਫ਼ ਨਹੀਂ ਕਰਨਾ। ਸਮਾਂ ਸਦਾ ਸੱਚ ਬੋਲਦਾ ਹੈ, ਸਮਾਂ ਇਤਿਹਾਸ ਹੁੰਦਾ ਹੈ। ਕਾਗ਼ਜ਼ ਤੇ ਲਿਖਿਆ ਦਰਦ ਤਾਂ ਇੱਕ ਖ਼ਬਰ ਹੀ ਹੁੰਦਾ ਹੈ। ਕਾਗ਼ਜ਼ ਤੇ ਲਿਖਿਆ ਦਰਦ ਤਾਂ ਇੱਕ ਖ਼ਬਰ ਹੀ ਹੁੰਦਾ ਹੈ। ਦਿਓਲ ਹੰਢਾਇਆ ਉਹਨਾਂ ਨੂੰ ਇਹਦਾ ਅਹਿਸਾਸ ਹੁੰਦਾ ਹੈ। ਦਿਓਲ ਹੰਢਾਇਆ ਉਹਨਾਂ ਨੂੰ ਇਹਦਾ ਅਹਿਸਾਸ ਹੁੰਦਾ ਹੈ।